ਵੀ ਉਹਦਾ ਟਾਈਮ ਟੱਪ ਗਿਆ ਜਦੋਂ ਪ੍ਰੋਕਲੈਨ ਦਾ, ਪ੍ਰੋਫੈਨੋਫਾਸ ਆ ਜਾਂਦੀ ਹੈ। ਇਹਨਾਂ ਦੇ ਅੱਡੋ ਅੱਡੀ ਮਹੀਨੇ ਹੁੰਦੇ ਨੇ ਵੀ ਆਹ ਮਹੀਨੇ 'ਚ ਆਹ ਦਵਾਈ ਕਰਨੀ ਹੈ, ਇਹ 'ਚ ਆਹ, ਉਹਨਾਂ ਨੂੰ ਪਤਾ ਹੁੰਦਾ ਸਾਰਾ ਵੀ ਆਹ ਅਟੈਕ ਕਰਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਦਾ ਬਲੌਗ ਨਾਲ ਜੁੜੇ ਰਹੋ। ਸਵੇਰੇ ਸਵੇਰੇ ਮਾਰਦੇ ਆ ਖੇਤ ਗੇੜਾ ਤੇ ਕਿੰਨੀ ਤੇਲ ਤੱਪਾ ਤੇ ਰੋਕਣ ਵਾਲਾ ਕਿਹੜਾ। ਅਗਲਾ ਕਹਿ ਦਿੰਦਾ ਤਾਂ ਕੱਲੀਆਂ ਵੀਡੀਓ ਬਣਾਉਣ ਜੋਗਰੇ ਨੇ, ਪਰ ਇਦਾਂ ਦੀ ਕੋਈ ਗੱਲ ਨਹੀਂ, ਕੰਮ ਆਪਾਂ ਨੂੰ ਸਾਰੇ ਹੀ ਕਰਨੇ ਪੈਂਦੇ ਨੇ। ਭਾਵੇਂ ਦੀ ਸਪਰੇਅ ਦਾ ਹੋਵੇ, ਭਾਵੇਂ ਦੀ ਹੋਵੇ ਰੇਹ ਦਾ, ਠੀਕ ਹੈ। ਪਾਣੀ ਧੰਦਾ ਆਪਣੇ ਬੰਦੇ ਲਾਈ ਜਾਂਦੇ ਨੇ ਤੇ ਆਪਾਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ। ਅੱਜ ਦੇ ਬਲੌਗ ਨਾਲ ਜੁੜਿਓ। ਆਪਾਂ ਅੱਜ ਫੇਰ ਟਰਾਈ ਮਾਰ ਰਹੇ ਹਾਂ ਆਪਣੇ ਝੋਨੇ ਤੇ, ਤੇ ਉਦੋਂ ਦਵਾਈ ਕਰੀ ਸੀ ਤੇ ਉਹਦੇ ਨਾਲ ਬੇਦ ਨਹੀਂ ਮਰਿਆ। ਹੁਣ ਸਾਨੂੰ ਕਿਰਪਾ ਕਰਕੇ ਐਂ ਦੱਸੋ ਵੀ ਕਿਹੜੀ ਦਵਾਈ ਜ਼ਿਆਦਾ ਸਟਰੋਂਗ ਹੈ, ਕਿਹੜੀ ਵੱਧ ਮਾਰਦੀ ਹੈ। ਜਿਵੇਂ ਕਿ ਹੁਣ ਆਪਣੇ ਆਹ ਝੋਨਾ ਪੀਲਾ ਹੋਇਆ ਪਿਆ, ਇਹਦੇ ਬਾਰੇ ਜਾਣਕਾਰੀ ਲੈਣੀ ਹੈ ਥੋਥੋਂ ਵੀ ਕਿਹੜੀ ਦਵਾਈ ਤੇਲਾ ਮਾਰੂਗੀ, ਥੱਲੇ ਜੜ੍ਹਾਂ 'ਚ ਹੈ। ਉਹਦੇ ਆਪਾਂ ਮਾਰਿਆ ਸੀ ਸਪਰੇਅ ਚੈਸ ਤੇ ਉਹ ਅਸੀਨ, ਦੋ ਦਵਾਈਆਂ ਅਟੈਚ ਕੀਤੀਆਂ ਸੀ, ਪਰ ਉਹਨਾਂ ਨੇ ਰਿਜ਼ਲਟ ਬਹੁਤ ਘੱਟ ਦਿਖਾਇਆ। ਠੀਕ ਹੈ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੜ੍ਹਾਂ 'ਚ ਤੇਲਾ, ਫੇਰ ਕਰਦੇ ਹਾਂ ਗੱਲਬਾਤ। ਆ ਜਾਓ ਦੇਖੋ ਫਿਰ। ਆਪਣਾ ਹੋ ਗਿਆ ਜਮਾਂ ਐਨ ਇਸ ਤਰ੍ਹਾਂ ਪੀਲਾ, ਮੁੰਜਰ ਲਟਕ ਗਈ। ਜਿਵੇਂ ਕਿ ਆਪਾਂ ਪਹਿਲਾਂ ਵਾਲੀਆਂ ਸਪਰੇਹਾਂ 'ਚ ਕੰਮ ਕਰਿਆ ਵੀ ਭਾਈ ਆਪਾਂ ਮੁੰਜਰ ਲਟਕੀ ਤੋਂ ਸਪਰੇਅ ਕਰਦੇ ਹਾਂ, ਪਰ ਐਤਕੀ ਥੋੜ੍ਹਾ ਜਿਹਾ ਜ਼ਿਆਦਾ ਪ੍ਰੋਬਲਮ ਆ ਗਈ ਤੇਲੇ ਦੀ, ਕਿਉਂਕਿ ਮੀਂਹਾਂ ਦਾ ਕਾਰਨ ਥੋੜ੍ਹਾ ਜਿਹਾ ਵੱਧ ਬੇਦ ਉਦੋਂ ਚੜ੍ਹ ਗਿਆ। ਆਪਾਂ 22 ਤਰੀਕ ਨੂੰ ਉਦੋਂ ਸਪਰੇਅ ਕਰੀ ਸੀ ਮੀਂਹ ਤੋਂ ਪਹਿਲਾਂ। ਤੇ ਹਲਦੀ ਰੋਗ ਵੀ ਇਹ ਥੋੜ੍ਹਾ ਥੋੜ੍ਹਾ ਪੈ ਰਿਹਾ ਦੇ, ਹਲਦੀ ਰੋਗ ਵੀ ਪੈ ਰਿਹਾ ਵਿੱਚ ਵਿੱਚ ਬੂਟਿਆਂ ਨੂੰ, ਪਰ ਓਨਾ ਨਹੀਂ, ਲੋਕਾਂ ਜਿੰਨਾ ਨਹੀਂ। ਠੀਕ ਹੈ, ਇਹਦੇ ਬਿਲਕੁਲ ਸਾਫ਼ ਹੈ। ਇਹ 'ਚ ਨਾ ਥੋੜ੍ਹਾ ਜਿਹਾ ਨਹਿਰੀ ਪਾਣੀ ਪੈਂਦਾ ਆ, ਇੱਥੇ ਬੰਗੀ ਜਿਹੀ 'ਚ ਥੋੜ੍ਹਾ ਜਿਹਾ ਜ਼ਿਆਦਾ ਹੈਗਾ ਗਾ। ਤੇ ਤੇਲੇ ਬਾਰੇ ਤਾਂ ਆਪਾਂ ਗੱਲ ਕਰਨੀ ਹੈਗੀ, ਇਹ ਤਾਂ ਚਲੋ ਹੁਣ ਜਿਹੜਾ ਪੈਣਾ ਸੀ ਪੈ ਗਿਆ। ਤੇ ਐ ਲਓ ਜੀ, ਹੁਣ ਆਪਾਂ ਕਰਦੇ ਹਾਂ ਤੇਲਾ ਟੈਂਡ ਵੀ ਕਿੰਨਾ ਕੁ ਹੈ। ਆਹ ਦੇਖੋ, ਹੈਗਾ ਹੈਗਾ ਬੂਟਿਆਂ ਨੂੰ। ਦੇਖੋ, ਸ਼ੀਨ ਤੇ ਆ ਦੇਖੋ, ਦੇਖੋ। ਸ਼ੀਨ ਤੇ ਚੈਸ ਆਪਾਂ ਮਾਰ ਚੁੱਕੇ ਆਂ। ਵੀ ਮੈਨੂੰ ਲੱਗਦਾ ਹੈ ਇੱਕ ਦੋ ਬੰਦਿਆਂ ਤੋਂ ਪੁੱਛਿਆ ਵੀ ਸ਼ੀਨ ਤੇ ਚੈਸ ਦੇ ਰਿਜ਼ਲਟ ਜ਼ਿਆਦੇ ਆ ਥੋੜ੍ਹਾ ਜਿਹਾ, ਦੂਜੀਆਂ ਦਵਾਈਆਂ ਦਾ ਤਾਂ ਘੱਟ ਹੈ। ਮੈਂ ਰਹਿ ਗਿਆ ਵੀ 15 ਦਿਨਾਂ ਤੋਂ ਦਵਾਈ ਕਰਾਂਗੇ, ਪਰ ਸੱਜਣ ਕਹਿੰਦੇ 8 ਦਿਨਾਂ ਤੋਂ ਹੀ ਮਾਰਨੀ ਨਹੀਂ ਚਾਹੀਦੀ ਹੈ। ਚੱਲ ਹੁਣ ਆਪਣੇ 10 ਦਿਨ ਹੋ ਗਏ ਅੱਜ, ਆਪਾਂ ਦੁਬਾਰੇ ਲਿਆ ਕੇ ਘਕਾ ਦਿੰਦੇ ਹਾਂ, ਫਿਰ ਹੋਰ ਤਾਂ ਕੋਈ ਹੱਲ ਨਹੀਂ ਇਹਦਾ, ਹਨਾ। ਚੈਸ ਤੇ ਸ਼ੀਨ ਤਾਂ ਆਪਾਂ ਕਰਤੀ ਸੀ, ਹੁਣ ਦੇਖਦੇ ਹਾਂ, ਚਲੋ ਦੁਬਾਰੇ ਜੇ ਹੁਣ ਕਹਿਣ ਲੱਗਿਆ ਦੁਕਾਨਦਾਰ। ਦਵਾਈਆਂ ਆਪਾਂ ਦੋ ਹੀ ਲਿਆਉਣੀਆਂ ਤੇਰੇ ਨਾਲ, ਤੀਜੀ ਦਵਾਈ ਨਹੀਂ ਵਿੱਚ ਪਾਉਣੀ। ਜੇ ਤੀਜੀ ਪਾ ਲਈ ਤਾਂ ਬਸ ਸਮਝ ਲਓ ਕੰਮ ਗਲ ਗਿਆ। ਤੇ ਨੱਕਾ ਲਾਇਆ ਸੀ ਚੋਬਰ ਨੇ ਆਪਣੇ ਨੇ, ਨੱਕਾ ਗਿਆ ਟੁੱਟ, ਤੇ ਹੁਣ ਆਪਾਂ ਨੂੰ ਦੁਬਾਰੇ ਲਾਉਣਾ ਪਊਗਾ ਭਾਈ। ਨਾਲੇ ਆਖਿਆ ਸੀ ਮੈਂ ਭਾਈ ਤਕੜਾ ਲਾ ਨੱਕਾ। ਬਣੇ ਰਹੋ ਬਲੌਗ ਨਾਲ, ਦਿਖਾਉਣੇ ਤੁਹਾਨੂੰ ਇੱਧਰ। ਆਪਣਾ ਇਹ ਆ ਵੀ ਆਪਣਾ 31 ਝੋਨਾ, 31 ਵੈਰਾਈਟੀ ਮੈਨੂੰ ਸਾਰਿਆਂ ਤੋਂ ਟੌਪ ਲੱਗ ਰਹੀ ਹੈ, 105 ਨੂੰ ਵੀ ਛੱਡ ਕੇ, ਕਿਉਂਕਿ 105 ਥੋੜ੍ਹਾ ਜਿਹਾ ਬਈ ਕੱਦ ਜ਼ਿਆਦੇ ਕਰ ਲੈਂਦੀ ਹੈ। ਕੱਦ ਕਾਰਨ ਪਰਾਲੀ ਦਾ ਤੁਹਾਨੂੰ ਆਪਾਂ ਸਾਹਮਣਾ ਕਰਨਾ ਪੈਂਦਾ, ਪਰਾਲੀ ਹੁਣ ਆਪਾਂ ਇੰਨੀ ਕਿੱਥੇ ਲੁਕੋਈਏ। ਹੁਣ ਇਹ ਸਾਰਿਆਂ ਤੋਂ ਮੈਨੂੰ 26 ਵਾਂਗੂ ਇਹ ਵੈਰਾਈਟੀ ਟੌਪ ਲੱਗਦੀ ਹੈ। ਐਤਕੀ ਇਹਦਾ ਅੱਡ ਕੱਢਾਂਗੇ ਝਾੜ, ਦੇਖਾਂਗੇ ਵੀ ਇਹ ਕਿੰਨਾ ਨਿਕਲਿਆ, ਤੇ ਫਿਰ ਆਪਾਂ 105 ਤੋਂ ਕਿਨਾਰਾ ਕਰ ਜਾਂਗੇ ਤੇ 31 ਬੰਨੀ ਵਾਪਸ ਹੋ ਜਾਂਗੇ। ਤੇ ਇੱਧਰ ਆ ਗਿਆ ਆਪਣਾ ਟੈਂ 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 ਬੱਗਾ ਲੂਣ। ਦੇਖੋ ਗਲਾ ਦੇਖੋ, ਕੁਦਰਤ ਨੇ ਸਾਨੂੰ ਮਾਰ ਪਾਤੀ ਜਿਹੜੀ ਬਾਰਿਸ਼ ਆਈ ਹੈ, ਪਰ ਸੁੰਡੀ ਸਾਂਡੀ ਤਾਂ ਅਸੀਂ ਲਵੇ ਲੱਗਣ ਨਹੀਂ ਦਿੱਤੀ। ਜਿਹੜੇ ਕਹਿੰਦੇ ਸੀ ਨਾ ਵੀ ਕਾਣਾ ਹੋ ਜਾਂਦਾ ਹੈ, ਕਾਣਾ ਕਿਵੇਂ ਹੋ ਜੂ ਬਈ? ਜਦੋਂ ਜ਼ਿਮੀਂਦਾਰ ਆਪਦੀਆਂ ਤੇ ਆ ਜੇ, ਫੇਰ ਨਹੀਂ ਕਾਣਾ ਕੂਣਾ ਹੋਣ ਦਿੰਦਾ। ਖੇਤੀਬਾੜੀ ਵਾਲਿਆਂ ਦੇ ਹਿਸਾਬ ਨਾਲ ਐਤਕੀ ਚੱਲੇ ਆ। ਤੇ ਨਰਮਾ ਦੇਖ ਲਓ ਤੁਹਾਡੇ ਸਾਹਮਣੇ ਹੈ। ਆਪਾਂ ਨੂੰ ਦੁਕਾਨਦਾਰ ਸਪਰੇਅ ਉਹ ਚੁਕਾਈ ਜਾਂਦਾ ਰਹਿੰਦਾ ਬਈ, ਜਿਹੜੀ ਦਾ ਕੋਈ ਟਾਈਮ ਟੇਬਲ ਹੀ ਨਹੀਂ। ਕੋਈ ਟਾਈਮ ਟੇਬਲ ਨਹੀਂ। ਟਾਈਮ ਟੇਬਲ ਕਹਿਣ ਦਾ ਭਾਵ ਵੀ ਇਹਨਾਂ ਦੇ ਵੀ ਸਪਰੇਹਾਂ ਦੇ ਕੋਈ ਮਹੀਨੇ ਹੁੰਦੇ ਨੇ, ਵੀ ਮੰਨ ਲਓ ਵੀ ਅਸ਼ੀਨ ਆਹ ਟਾਈਮ 'ਚ ਕੰਮ ਕਰਦੀ ਹੈ, ਪ੍ਰੋਕਲੈਨ ਇਹ 'ਚ ਕੰਮ ਕਰਦੀ ਹੈ, ਬਾਈ ਪੈਂਥਰ ਨੇ ਇਹ 'ਚ ਕੰਮ ਕਰਦੀ ਹੈ। ਇਹਨਾਂ ਦੇ ਵੀ ਮਹੀਨੇ ਵੰਡੇ ਹੁੰਦੇ ਨੇ। ਅਸੀਂ ਖੇਤੀਬਾੜੀ ਵਾਲਿਆਂ ਤੋਂ ਪੁੱਛਿਆ, ਉਹਨਾਂ ਨੇ ਸਾਨੂੰ ਦੱਸਿਆ ਵੀ ਹੁਣ ਭਾਈ ਲਾਲਾ ਦਾ ਟਾਈਮ ਹੈ, ਹੁਣ ਅਸ਼ੀਨ ਦਾ ਟਾਈਮ ਹੈ, ਹੁਣ ਪਨਾਮਾ ਦਾ ਟਾਈਮ ਹੈ।
ਤੇ ਸਾਨੂੰ ਸਮੇਂ ਸਮੇਂ ਅਸੀਂ ਜਿਹੜੀ ਦਵਾਈ ਲਿਆਉਣੀ ਸੀ, ਦੁਕਾਨਦਾਰ ਤਾਂ ਸਾਨੂੰ ਕਹਿੰਦਾ ਰਿਹਾ, ਨਹੀਂ ਆਹ ਲੈ ਜਾਓ ਬੇਟਾ, ਪਰ ਨਹੀਂ, ਅਸੀਂ ਰਾਬਤਾ ਕਾਇਮ ਕੀਤਾ ਖੇਤੀਬਾੜੀ ਵਾਲਿਆਂ ਨਾਲ। ਸਾਨੂੰ ਉਹਨਾਂ ਨੇ ਸਮੇਂ ਸਮੇਂ ਸਿਰ ਗਾਈਡ ਕਰਿਆ, ਦੱਸਿਆ, ਕੋਈ ਸਮੱਸਿਆ ਨਹੀਂ, ਕਹਿੰਦੇ ਵੀ ਆਹ ਆਹ ਦਵਾਈਆਂ ਕਰੋ। ਅਸੀਂ ਕਰੀਆਂ, ਪਰ ਤੁਹਾਡੇ ਸਾਹਮਣੇ ਨਰਮਾ ਇੱਕ ਵੀ ਕਾਣਾ ਟਿੰਡਾ ਨਹੀਂ। ਚਲੋ ਜਿਹੜਾ ਪਰਮਾਤਮਾ ਨੇ ਕਰਤਾ, ਝੜ ਚ ਆ ਗਿਆ, ਉਹਦਾ ਦੇਖੋ ਕੋਈ ਹੱਲ ਹੀ ਨਹੀਂ ਬਈ, ਹਨਾ, ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਪਰ ਆਪਾਂ ਫਰੀ ਦੀ ਜਿਹੜੀ ਰਾਏ ਲੈਣੀ ਹੈ, ਫਰੀ ਰਾਏ ਆਪਾਂ ਲੈਂਦੇ ਨਹੀਂ, ਭਾਵੇਂ ਦੀ ਤੁਹਾਨੂੰ ਮੈਂ ਦੇਵਾਂ, ਤੁਸੀਂ ਮੈਥੋਂ ਵੀ ਨੀ ਲੈਂਦੇ। ਖੇਤੀਬਾੜੀ ਵਾਲੇ ਆਪਣੇ ਕੋਲੇ ਮੁਲਾਜ਼ਮ ਫਰੀ ਵਾਸਤੇ ਨੇ, ਆਪਾਂ ਉਹਨਾਂ ਤੋਂ ਕੁਛ ਵੀ ਪੁੱਛੋ, ਉਹਨਾਂ ਨੂੰ ਦੱਸਣਾ ਪਊਗਾ, ਹੱਲ ਇਹਦਾ ਕੱਢਣਾ ਪਊ। ਪਰ ਆਪਾਂ ਉਹਨਾਂ ਕੋਲੇ ਜਾਂਦੇ ਨਹੀਂ, ਥੋੜ੍ਹੀ ਜਿਹੀ ਘੋਲ ਕਰ ਜਾਂਦੇ ਹਾਂ। ਆਪਾਂ ਸਿੱਧਾ ਜਾਂਦੇ ਹਾਂ ਦੁਕਾਨਦਾਰ ਕੋਲੇ, ਸ਼ੂ ਭਰ ਦੇ ਵੀ ਲਿਫਾਫਾ, ਕਿਹੜੀ ਕਰਨੀ ਹੈ, ਕੋਈ ਟਾਈਮ ਟੇਬਲ ਹੋਵੇ ਨਾ ਹੋਵੇ, ਬਾਈਪੈਥਨ ਦੇ ਦੇ, ਪਨਾਮਾ ਦੇ ਦੇ, ਉਲਾਲਾ ਦੇ ਦੇ, ਹੈਂ। ਆਪਾਂ ਉਹਨਾਂ ਤੋਂ ਜਿਹੜੇ ਉਹਦੇ ਕੋਲੇ ਦਵਾਈਆਂ ਹੋਣਗੀਆਂ, ਆਪਾਂ ਨੂੰ ਉਹ ਦਵਾਈਆਂ ਉਹ ਦੇਊਗਾ। ਆਪਾਂ ਨੂੰ ਉਹਦੇ ਆਪਣੇ ਟਾਈਮ ਟੇਬਲ ਨਾਲ ਉਹਨੂੰ ਕੋਈ ਇਤਰਾਜ਼ ਨਹੀਂ, ਕਿਉਂ ਉਹਦੇ ਪੈਸੇ ਵੀ ਖੜ੍ਹੇ ਆ। ਉਹਨੇ ਕਿਹੜਾ ਐਂ ਦੇਖਣਾ ਗਾ ਵੀ ਇਹਦੇ ਕੰਮ ਕਰੇ ਨਾ ਕਰੇ। ਆਹ ਬਾਹਲਾ ਕੰਮ ਕਰਦੇ, ਜਿਹੜੇ ਦੀ ਵਿਕਦੀ ਨਾ ਹੋਈ, ਮੇਰਾ ਸਾਲ ਕਢਾਊ ਆਖੂ। ਆਪਾਂ ਝਨੀਰ ਰਾਬਤਾ ਕਾਇਮ ਕਰਦੇ ਰਹੇ ਤੇ ਪੁੱਛਦੇ ਰਹੇ ਵੀ ਕਿਹੜੀ ਦਵਾਈ ਕਰੀਏ ਜੀ। ਦਵਾਈਆਂ ਉਹ ਨਾ ਇੱਥੋਂ ਆਪਣੇ ਮਿਲਦੀਆਂ ਵੀ ਨਹੀਂ ਸੀ, ਮਾਨਸਾ ਤੋਂ ਜਾ ਕੇ ਲਿਆਉਂਦੇ ਸੀ। ਸੁੰਡੀ ਤੇ ਆਂਡਿਆਂ ਵਾਸਤੇ ਜਿਹੜੀ ਦਵਾਈ ਆ ਨਾ, ਸੁੰਡੀ ਸਾਂਡੀ ਵਾਸਤੇ ਉਹ ਪ੍ਰੋਫੈਨੋਫਾਸ ਵੱਧ ਕੰਮ ਕਰਦੀ ਆ। ਉਹ ਛਿੜਕਣੀ ਵੀ ਔਖੀ ਆ, ਪਦਾਨ ਵਾਂਗੂ ਆ, ਮੁਸ਼ਕ ਮਾਰਦੀ ਆ ਕੱਪੜਿਆਂ 'ਚੋਂ ਵੀ। ਹਲੇ ਵੀ ਨਹੀਂ ਮਾਰਨੋਂ ਹਟੀ ਜਿਹੜੇ ਕੱਪੜੇ ਸਪਰੇਅ ਨੂੰ ਲਾਏ ਹੋਏ ਸੀ। ਪ੍ਰੋਫੈਨੋਫਾਸ ਵੀ ਉਹਦਾ ਟਾਈਮ ਟੱਪ ਗਿਆ ਜਦੋਂ ਪ੍ਰੋਕਲੈਨ ਦਾ, ਪ੍ਰੋਫੈਨੋਫਾਸ ਆ ਜਾਂਦੀ ਹੈ। ਇਹਨਾਂ ਦੇ ਅੱਡੋ ਅੱਡੀ ਮਹੀਨੇ ਹੁੰਦੇ ਨੇ ਵੀ ਆਹ ਮਹੀਨੇ 'ਚ ਆਹ ਦਵਾਈ ਕਰਨੀ ਹੈ, ਇਹ 'ਚ ਆਹ, ਉਹਨਾਂ ਨੂੰ ਪਤਾ ਹੁੰਦਾ ਸਾਰਾ ਵੀ ਆਹ ਅਟੈਕ ਕਰਦੇ। ਪਤਾ ਤਾਂ ਆਪਾਂ ਨੂੰ ਵੀ ਹੁੰਦਾ, ਆਪਾਂ ਥੋੜ੍ਹਾ ਜਿਹਾ ਲਿਖਦੇ ਨਹੀਂ ਨਾ, ਆਪਾਂ ਦੂਜੇ ਦੇ ਨਿਰਭਰ ਚੱਲ ਕੇ ਜ਼ਿਆਦਾ ਖੁਸ਼ ਰਹਿੰਦੇ ਹਾਂ। ਆਪਾਂ ਲਿਖਦੇ ਨਹੀਂ ਵੀ ਆਹ ਦਵਾਈ ਕਦੋਂ ਕਰੀ ਸੀ, ਕਦੋਂ ਕਰੀ ਸੀ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਇਹਨੂੰ ਚੱਕ ਕੇ ਅਗਲੀ ਵਾਰ ਨੂੰ ਇਹਨੂੰ ਸਮੇਂ ਨੂੰ ਵੀ ਦੇਖ ਲਾਂਗੇ ਵੀ ਕਿਹੜੀ ਦਵਾਈ ਆਪਾਂ ਕਦੋਂ ਕਰੀ ਸੀ ਤੇ ਹੁਣ ਕਿਹੜੀ ਦਾ ਟਾਈਮ ਹੈ। ਠੀਕ ਹੈ ਜੀ। ਸੋ ਜੀ ਅੱਜ ਦੀ ਜਾਣਕਾਰੀ ਨਰਮੇ ਦੀ ਇੱਥੋਂ ਤੱਕ ਹੀ, ਤੇ ਬਾਕੀ ਤੁਹਾਨੂੰ ਮਿਲਦੇ ਆਂ ਆਪਾਂ। ਤੁਹਾਨੂੰ ਹੁਣ ਦਿਖਾ ਦਈਏ 17 18। ਆ ਜਾਓ ਫਿਰ 17 18 ਨਾਲ ਕਰਦੇ ਹਾਂ ਗੱਲ। 17 18 ਇਹ ਇਸ ਵੇਲੇ ਬੂਰ ਤੇ ਹੈ। ਕਿਉਂ ਮੰਨਦੇ ਹੋ? ਕੋਈ ਮੂੰਗੀ ਨਹੀਂ ਸੀ, ਕੁਛ ਨਹੀਂ ਸੀ, ਵਿਹਲਾ ਵਾਹਣ ਸੀਗਾ। ਚਲੋ ਜਿਹੜਾ ਕੋਈ ਰੇਟ ਲੱਗੂ, ਆਪਾਂ ਐਂ ਕਹਿੰਦੇ ਵੀ 2 ਰੁਪਈਏ ਘੱਟ ਲੱਗ ਜੇ, ਪਰ ਚੰਗੇ ਥਾਂ ਲਾ ਦੀਂ ਵਾਹਿਗੁਰੂ। ਫਸਲ ਨੇ ਤਾਂ ਆਉਂਦੇ ਜਾਂਦੇ ਹੀ ਰਹਿਣਾ ਹੁੰਦਾ। ਚੰਗੇ ਥਾਂ ਲਾ ਦੀਂ। ਸੋ ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਅੱਜ ਬਲੌਗ ਨਾਲ ਜੁੜਿਆ ਕਰੋ, ਕਮੈਂਟ ਕਰਕੇ ਵੱਧੋ ਵੱਧ ਦੱਸਿਓ ਵੀ ਸਾਡੀ ਕਿੱਥੇ ਗਲਤੀ ਹੈ, ਕਿਹੜੀ ਸਪਰੇਅ ਕਰਨੀ ਚਾਹੀਦੀ ਸੀ, ਹੁਣ ਇਹਦੇ ਕਿਹੜੀ ਦੀ ਲੋੜ ਹੈ 17 18 ਤੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।